ਅੱਜ ਸਵੇਰੇ ਸੋਸ਼ਲ ਮੀਡੀਆ ਦੇ ਕੁਝ ਪੋਸਟਸ ਰਾਹੀਂ ਬਟਾਲਾ ਪੁਲਿਸ ਨੂੰ ਇਹ ਸੂਚਨਾ ਮਿਲੀ ਕਿ ਇੱਕ ਗ੍ਰੇਨੇਡ ਸੁੱਟਿਆ ਗਿਆ ਹੈ ਫੋਕਲ ਪੁਆਇੰਟ ਏਰੀਏ ਦੇ ਵਿੱਚ। ਤਾਂ ਉੱਥੇ ਇਮੀਡੀਏਟਲੀ ਅਸੀਂ ਆਪਣੀ ਟੀਮਸ ਡਿਸਪੈਚ ਕਰ ਲਈਆਂ ਜਿਆ, ਬਟ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਧਮਾਕੇ ਦਾ, ਕਿਸੇ ਐਕਸਪਲੋਜਨ ਦਾ। ਕਾਫੀ ਦੇਰ ਤੱਕ ਸਰਚ ਕਰਨ ਤੋਂ ਬਾਅਦ ਉੱਥੇ ਸਾਨੂੰ ਸਾਈਡ ਤੇ ਇੱਕ ਗ੍ਰੇਨੇਡ ਸ਼ੇਪਡ ਇੱਕ ਆਬਜੈਕਟ ਮਿਲ ਗਿਆ। ਤਾਂ ਸਾਡੀ ਟੀਮ ਉੱਥੇ ਜਦੋਂ ਇੰਸਪੈਕਟ ਕਰ ਰਹੀ ਸੀਗੀ, it looked like a dummy grenade. ਉਹਦੇ ਚ ਕ੍ਰੈਕਸ ਵੀ ਅ, ਪਏ ਸੀਗੇ। ਅ, ਉਸ ਤੋਂ ਬਾਅਦ ਅਸੀਂ ਫਿਰ ਇੱਕ ਬੀਡੀ ਟੀਮ ਵੀ ਅ, ਬੁਲਾਈ ਫਰਮ ਅੰਮ੍ਰਿਤਸਰ। ਉਹਨਾਂ ਨੇ ਉਹਦਾ ਇਨਸਪੈਕਸ਼ਨ ਕਰ ਲਿਆ and they also said that it apparently looks like a dummy grenade. ਉਸ ਤੋਂ ਬਾਅਦ ਉਹ ਉੱਥੇ ਮੌਕੇ ਤੋਂ ਰਿਮੂਵ ਕਰਤਾ ਗਿਆ। ਤਾਂ ਇਹਦੇ ਵਿੱਚ ਰਿਸਪੌਂਸਿਬਿਲਟੀ ਇੱਕ ਮੰਨੂ ਅਗਵਾਨ ਨਾਮ ਦੇ ਬੰਦੇ ਨੇ ਅ, ਲਈ ਹੈ, but this purely looks like publicity stunt, ਇੱਕ ਸੋਸ਼ਲ ਮੀਡੀਆ ਸਟੰਟ ਹੈ। ਐਂਡ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਤਾਂ ਇਹ ਜਿਹੜਾ ਇਹਨਾਂ ਨੇ they have tried to pull off this stunt, ਤਾਂ we are registering F I R under relevant sections for the same. Thank you. ਜੈ ਹਿੰਦ।